ਲੋ ਵੀ ਅੱਤ ਦੀ ਗਰਮੀ ਦੇ ਸੋਹਣੇ ਮੌਸਮ ਦਾ ਲਾਹਾ ਲੈਣ ਲੱਗੇ ਅੱਜ ਅਸੀਂ। ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਨ ਚੱਲੇ ਆ, ਰਾਈਡ ਕਰਨ ਲੱਗੇ ਬਾਬਾ ਬੁੱਢਾ ਸਾਹਿਬ ਜੀ ਦੀ। ਤੇ ਉਹ ਚੋ ਤੋੜਦੇ ਲੱਗੇ ਹੁਣ ਗਿਫਟ ਵੀ ਉਦਾਂ ਦੇ ਬਾਹਰੋਂ ਆਉਂਦੇ ਆ।
ਬਚਾਅ ਹੋ ਗਿਆ। ਹੂੰ ਗਿਫਟ ਆਇਆ ਥੱਲੇ।
ਆ ਭਾਜੀ ਆ ਫੇਸ ਕਵਰ ਕਰਨ ਨੂੰ ਆਇਆ ਸਪੈਸ਼ਲ ਸਾਈਕਲਿੰਗ ਵਾਸਤੇ। ਹੁਣ ਜਿਹੋ ਜਿਹਾ ਪ੍ਰੋਫੈਸ਼ਨ ਚੂਜ਼ ਕਰ ਲਿਆ, ਚੀਜ਼ਾਂ ਵੀ ਉਹੋ ਜਿਹੇ ਗਿਫਟ ਆਉਂਦੀਆਂ ਸਾਨੂੰ। ਹੁਣ ਭਾਈ ਦੇ ਸਾਈਕਲ 'ਚ ਫੂਕ ਫੂਕ ਭਰਤੀ ਆ, ਹਵਾ ਭਰਤੀ ਹੁਣ। ਅਗਲੇ ਬੰਨੇ ਐਕਸਟਰਾ ਆਰਮ ਮੰਗਾਈ ਆ ਤੇ ਮੋਬਾਈਲ ਸਟੈਂਡ, ਰੀਚਾਰਜੇਬਲ ਟਾਰਚ, ਇੱਕ ਆਹ ਟਾਰਚ, ਲੰਮੇ ਟੂਰ ਤੇ ਜਾਣਾ ਹੋਵੇ ਉਹਦੇ ਵਾਸਤੇ ਫਿਰ ਸਾਰਾ ਸਮਾਨ ਪੂਰਾ ਹੋਣਾ ਚਾਹੀਦਾ।
ਚੱਲਦੇ ਅੱਗੇ।
ਗੱਲ ਏਦਾਂ ਵੀ ਹਵਾ ਚੱਲੀ ਜਾਂਦੀ ਅੱਜ ਨਾ, ਜਾਣ ਲੱਗਿਆ ਤਾਂ ਹਵਾ ਬੈਕ ਸਾਈਡ ਦੀ ਆ, ਆਉਣ ਲੱਗਿਆ ਪਤਾ ਲੱਗੂਗਾ। ਉਹ ਮਨ ਨੂੰ ਸ਼ਾਂਤ ਕਰ ਲਈ, ਕਿੱਧਰ ਕਿੱਧਰ ਭੱਜ ਰਹੇ ਆ ਇਹਦਾ ਪਤਾ ਹੀ ਕੋਈ ਨਹੀਂ ਆ। ਚਲੋ ਹੋਵੇ ਨੇ ਦੌੜ ਕਿੱਥੇ ਖਤਮ ਹੁੰਦੀ ਜਾ ਕੇ ਇਹ ਤਾਂ ਰੱਬ ਹੀ ਜਾਣਦਾ। ਜਿੰਨੇ ਕੁ ਮੈਦਾਨ ਸਾਰੇ ਖਾਲੀ ਦਿਖਾਉਂਦੇ ਆ, ਅੱਜ ਤੋਂ ਦਸਾਂ ਦਿਨਾਂ ਨੂੰ ਇਹ ਮੈਦਾਨ ਸਭ ਐ ਲੱਗਣਾ ਜਿਵੇਂ ਸਤਲੁਜ ਦਰਿਆ ਹੀ ਵਗਣ ਹੁੰਦਾ, ਪਾਣੀ ਖੜਾ ਹੋਣਾ, ਝੋਨਾ ਲੱਗਾ ਹੋਣਾ, ਹਰਿਆਵਲ ਦਿਖਣੀ ਆ, ਤੇ ਨਾਲ ਜਦੋਂ ਹੁਮਸ ਹੁਮਸ ਆ ਜਾਣੀ, ਨਾਲ ਹਿਊਮਿਡਿਟੀ, ਸਭ ਕੁਝ ਬਦਲ ਜਾਣਾ। ਵਾਹਿਗੁਰੂ ਵਾਹਿਗੁਰੂ। ਸਰਦੀਆਂ ਦੇ ਵਿੱਚ ਇਹੋ ਜਿਹੀ ਰਾਈਡ ਤੇ ਆਪਣੀਆਂ ਨਾਰਮਲ ਹੁੰਦੀਆਂ ਰਹਿੰਦੀਆਂ, ਦਰਬਾਰ ਸਾਹਿਬ ਜਾਣਾ, ਬਾਬਾ ਬੁੱਢਾ ਸਾਹਿਬ ਜਾਣਾ, ਪਹੂਵਿੰਡ ਸਾਹਿਬ, ਗੋਇੰਦਵਾਲ ਸਾਹਿਬ। ਪਰ ਗਰਮੀਆਂ ਦੇ ਵਿੱਚ ਸਹੀ ਦਿਨ ਦੀ ਵੇਟ ਕਰਨੀ ਪੈਂਦੀ, ਕਿੱਦਣ ਸਹੀ ਦਿਨ ਆਵੇ, ਠੰਡਾ ਮੌਸਮ ਹੋਵੇ ਤਾਂ ਫੇਰ ਆਪਾਂ ਸਾਈਕਲ ਕੱਢੀਏ। ਸੋ ਅੱਜ ਮੌਸਮ ਸੋਹਣਾ ਵਾ, ਵਾਹਿਗੁਰੂ, ਪਰ ਬੰਦੇ ਹੀ ਤੇ ਨਹੀਂ ਆ। ਨਿੱਕੀ ਜੀ ਵਾਟਰ ਬ੍ਰੇਕ ਆਪਣੀ। ਲਓ ਵੀ ਹੈ ਬੋਹੜ ਪਿੱਪਲ ਸਾਡੀ ਪੰਜਾਬ ਦੀ ਸ਼ਾਨ। ਸਾਈਕਲ ਚਲਾਉਣ ਦਾ ਮਜ਼ਾ ਤੇ ਆਉਂਦਾ ਵੱਡੇ ਰੋਡ ਤੇ, ਪਰ ਜਿਹੜੀ ਸ਼ਾਂਤੀ ਆ ਤੇ ਟ੍ਰੈਫਿਕ ਨਹੀਂ ਹੁੰਦੀ ਉਹ ਹੁੰਦੀ ਨਿੱਕੇ ਰੋਡ ਤੇ। ਸਫ਼ਰ ਕਰਕੇ ਮੰਜ਼ਿਲ ਤੇ ਪਹੁੰਚੀਦਾ ਨਾ, ਆਨੰਦ ਆਉਂਦਾ ਹੀ ਆਉਂਦਾ, ਭਾਵੇਂ ਦੋ ਚਾਰ ਸੈਕਿੰਡ ਹੀ ਆਵੇ। ਸਫ਼ਰ ਛੋਟਾ ਹੋਵੇ ਭਾਵੇਂ ਵੱਡਾ ਹੋਵੇ, ਨਜ਼ਾਰਾ ਸਫ਼ਰ ਦਾ ਹੀ ਹੁੰਦਾ ਵਾ, ਪਰ ਮੰਜ਼ਿਲ ਦਾ ਆਨੰਦ ਆਪਦਾ ਹੀ ਹੁੰਦਾ ਵਾ। ਪਹੁੰਚ ਗਏ ਆ ਬਾਬਾ ਬੁੱਢਾ ਸਾਹਿਬ। ਇਹ ਰਾਈਡ ਆਪਣੀ ਪਚਵੰਜਾ ਕਿਲੋਮੀਟਰ ਦੀ ਹੈਗੀ ਅਪ ਡਾਊਨ। ਸੋ ਇਹ ਤਾਂ ਚੱਲਦੀ ਰਹਿੰਦੀ ਰੂਟੀਨ ਰਾਈਡਸ, ਇਹੋ ਹੀ ਆਪਾਂ ਨੂੰ ਹੌਸਲਾ ਦਿੰਦਾ ਵਾ ਲੰਮੀ ਰਾਈਡ ਕਰਨ ਦਾ। ਤੇ ਲੰਮੇ ਵਾਹਿਗੁਰੂ, ਇਹ ਆਪਣੇ ਸਾਈਕਲ ਤੇ ਇੱਧਰ ਆਪਣਾ ਬਾਬਾ। ਵਾਹਿਗੁਰੂ। ਸੰਗਰਾਂਦ ਆ ਹਾੜ ਦੀ ਅੱਜ, ਸੰਗਰਾਂਦ ਕਰਕੇ ਬਾਬਾ ਬੁੱਢਾ ਸਾਹਿਬ ਬਹੁਤ ਰਸ਼ ਹੁੰਦਾ। ਵਾਹਿਗੁਰੂ। ਸੰਗਰਾਂਦ ਦੇ ਦਿਹਾੜੇ ਦੇ ਬਾਬਾ ਬੁੱਢਾ ਸਾਹਿਬ ਜੀ ਦੇ ਰੌਣਕਾਂ ਵੇਖੋ। ਰਾਤ ਦਾ ਸਮਾਂ ਹੋ ਗਿਆ, ਪਰ ਫਿਰ ਵੀ ਸੰਗਤ ਦਾ ਜਿਹੜਾ ਵਾ ਨਾ ਰੁਝਾਨ ਕਿੰਨਾ ਵਾ। ਇਹ ਰਾਤ ਤੱਕ ਹੀ, ਕੱਲ ਰਾਤ ਤੋਂ ਲੈ ਕੇ ਅੱਜ ਤੱਕ ਚੌਵੀ ਘੰਟੇ। ਵਾਹਿਗੁਰੂ।
ਵਾਪਸੀ ਟੂਰ ਤੋਂ ਪਹਿਲਾਂ ਹੁਣ ਇੱਕ ਵਾਰੀ ਬੋਤਲਾਂ ਫਿਲ ਕਰ ਲਈਏ, ਫਿਰ ਕੰਟੀਨਿਊ ਪੈਡਲਿੰਗ ਹੋਊਗੀ। ਆਉਣ ਲੱਗਿਆ ਇੱਕ ਘੰਟੇ ਵੀਹ ਬਾਈ ਮਿੰਟ ਚ ਆਪਾਂ ਆ ਗਏ ਆ। ਸੋ ਜਾਣ ਲੱਗਿਆ ਹੋਪ ਸੋ ਇੰਨੇ ਕੁ ਚਿਰ ਚ ਪਹੁੰਚ ਜਾਂਗੇ।
ਆਂਦੇ ਆ ਗਏ।
ਪਹੁੰਚ ਗਿਆ ਜੀ। ਅੱਜ ਗਰਮੀ ਦਾ ਮੌਸਮ ਮਸਾਂ ਹੀ ਦਿਨ ਵਧੀਆ ਆਇਆ, ਅੱਜ ਠੰਡਾ ਦਿਨ ਸੀ। ਸੋ ਵਧੀਆ ਧਾਰਮਿਕ ਰਾਈਡ ਆਪਣੀ ਹੋ ਗਈ ਅੱਜ। ਇਦਾਂ ਦਾ ਫਿਰ ਮੌਸਮ ਆਊਗਾ, ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਜਾਵਾਂਗੇ। ਚਲੋ ਵਾਹਿਗੁਰੂ ਵਾਹਿਗੁਰੂ। ਰਿਕਾਰਡ ਬ੍ਰੇਕਿੰਗ ਰਿਹਾ ਅੱਜ, ਇੱਕ ਘੰਟੇ ਤੇ ਦਸ ਕੁ ਮਿੰਟ ਦੇ ਵਿੱਚ ਹੀ, ਦਸ ਬਾਰਾਂ ਮਿੰਟ ਦੇ ਵਿੱਚ ਬਾਬਾ ਬੁੱਢਾ ਸਾਹਿਬ ਤੋਂ ਪਿੰਡ ਲੋਹਕੇ ਆ ਗਏ ਅੱਜ ਆਪਾਂ। ਤਿੰਨੇ ਜਾਣੇ ਨੱਪੀ ਆਏ, ਬਹੁਤ ਵਧੀਆ ਰਿਹਾ। ਇਹਦੇ ਨਾਲ ਹੀ ਆਪਣੀ ਅੱਜ ਦੀ ਰਾਈਡ ਕੰਪਲੀਟ। ਆ ਗਏ ਪਿੰਡ, ਇਦਾਂ ਹੀ ਰਾਈਡਾਂ ਕਰਾਂਗੇ।